ਤੇ ਰੁੜਕੀ ਪਿੰਡ ਜਿਨ੍ਹਾਂ ਦੀ ਲਗਭਗ 2 ਕਨਾਲ ਜਗ੍ਹਾ ਜਾਂ ਵਿੱਘਾ ਦੇ ਨੇੜੇ ਜ਼ਮੀਨ ਹੋਊਗੀ, ਜਗ੍ਹਾ ਹੋਊਗੀ। ਪਹਿਲਾਂ ਇਹਨਾਂ ਦੇ ਘਰ ਤੇ ਕਬਜ਼ਾ ਹੁੰਦਾ ਹੈ, ਫਿਰ ਇਹਨਾਂ ਦੀ ਮਾਰ ਕੁੱਟ ਹੁੰਦੀ ਹੈ, ਫਿਰ ਇਹਨਾਂ ਦੇ ਦਰਖਤ ਵੱਢੇ ਜਾਂਦੇ ਹੈ। ਹੁਣ ਉਸ ਜਗ੍ਹਾ ਤੇ ਨਜਾਇਜ਼ ਕਬਜ਼ਾ ਹੋਣਾ ਜਾ ਰਿਹਾ, ਜਿਸ ਨੂੰ ਪੁਲਿਸ ਪ੍ਰਸ਼ਾਸਨ ਘੜੂੰਆਂ ਚੌਂਕੀ ਵਾਲੇ ਅੱਖਾਂ ਮੀਚ ਰਹੇ ਨੇ।
ਪਹਿਲਾਂ ਸਾਡੇ ਘਰ ਤੇ ਕਬਜ਼ਾ, ਫਿਰ ਸਾਡੀ ਜਗ੍ਹਾ ਤੇ ਕਬਜ਼ਾ, ਹੁਣ ਖੇਤ ਵਿੱਚ ਲਾਏ ਦਰਖਤਾਂ ਦੇ ਚੋਰੀ ਵੇਚੇ ਜਾਣੇ ਵੱਢ ਕੇ, ਫਿਰ ਦਰਖਤ ਵਿੱਚ ਕੈਮੀਕਲ ਪਾਇਆ।
ਕਿ ਕਿਹਦਾ ਕਸੂਰ ਹੈ, ਕਿਹੜਾ ਦੋਸ਼ੀ ਹੈ। ਜਿਹੜਾ ਦੋਸ਼ੀ ਹੈ ਉਹਨੂੰ ਫੜ ਕੇ ਸੀਖਾਂ ਦੇ ਅੰਦਰ ਬੰਦ ਕੀਤਾ ਜਾਵੇ ਔਰ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਮੈਂ ਭੁਪਿੰਦਰ ਸਿੰਘ ਭਾਗੂਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਸਾਡੇ ਕੋਲ SC BC Mahapanchayat Punjab ਵੱਲੋਂ ਨਿਊਜ਼ ਪਹੁੰਚੀ ਹੈ। ਇੱਕ ਬੀਬੀ ਬਲਵਿੰਦਰ ਕੌਰ ਜੋ ਕਿ ਰੁੜਕੀ ਪੁਖਤਾ, ਜਿਨ੍ਹਾਂ ਨੂੰ ਕਿ ਚੌਂਕੀ ਘੜੂੰਆਂ ਲੱਗਦੀ ਹੈ, ਸੋ ਉਹਨਾਂ ਦੇ ਨਾਲ ਭੂ ਮਾਫੀਆ ਧੱਕਾ ਕਰ ਰਿਹਾ ਹੈ। ਸੋ ਸਾਡੀ ਵੀ ਬੇਨਤੀ ਹੈ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ। ਤੋਂ ਮਹਾਪੰਚਾਇਤ ਦੇ ਕਾਰਜਕਰਤਾ ਬਲਵਿੰਦਰ ਸਿੰਘ ਕੁੰਬੜਾ, ਉਹ ਵੀ ਇਸ ਦੀ ਅਗਵਾਈ ਕਰ ਰਹੇ ਨੇ। ਸੋ ਬੀਬੀ ਦੇ ਬਿਆਨ ਤੇ ਕੁੰਬੜਾ ਸਾਹਿਬ ਦੀ ਗੱਲਬਾਤ ਅਸੀਂ ਤੁਹਾਡੇ ਸਨਮੁਖ ਕਰ ਰਹੇ ਹਾਂ। ਸੋ ਸਾਨੂੰ ਆਸ ਹੈ ਕਿ ਤੁਸੀਂ ਇਸ ਗੱਲਬਾਤ ਨੂੰ ਸੁਣ ਕੇ ਇਨਸਾਫ ਦੀ ਗੁਹਾਰ ਲਾਓਗੇ। ਸੋ ਸਾਡੀ ਵੀ ਬੇਨਤੀ ਹੈ ਕਿ ਬੀਬੀ ਨੂੰ ਵੱਧ ਤੋਂ ਵੱਧ ਇਨਸਾਫ ਦਿੱਤਾ ਜਾਵੇ।
ਹਾਂਜੀ ਕੁੰਬੜਾ ਸਾਹਿਬ, ਅੱਜ ਦਾ ਜੋ ਮਸਲਾ ਆਇਆ ਹੈਗਾ, ਮੈਡਮ ਦੀ ਜੋ ਪ੍ਰੋਬਲਮ ਹੈ, ਉਹਦੇ ਬਾਰੇ ਕੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਇੱਥੇ ਬਾਤ ਪੁੱਛਣ ਤੋਂ ਇਹਨਾਂ ਦੀ ਜਿਹੜੀ ਦਬੀ ਕੁਚਲੀ ਆਵਾਜ਼ ਬੀਬੀ ਬਲਵਿੰਦਰ ਕੌਰ ਜੀ ਜੋ ਰੁੜਕੀ ਤੋਂ ਆਏ ਨੇ, ਏਰੀਆ ਘੜੂੰਆਂ, ਹਾਂ, ਚੌਂਕੀ ਘੜੂੰਆਂ ਦੇ ਨੇੜੇ। ਤਾਂ ਬੀਬੀ ਨੇ ਆਪਣੀ ਜਿਹੜੀ ਬਹੁਤ ਹੀ ਦੁਖਦਾਈ ਘਟਨਾ ਦੱਸੀ ਹੈ। ਕੱਲ੍ਹ ਸਾਡੇ ਕੋਲੇ ਆਈ, ਭਰਾ ਆ, ਉਹਨਾਂ ਨੇ ਗੱਲ ਦੱਸੀ ਸਾਡੇ ਨਾਲ ਜਿਹੜੀ ਧੱਕਾਸ਼ਾਹੀ ਹੋ ਰਹੀ ਹੈ, ਇਸ ਤਰ੍ਹਾਂ ਹੋ ਰਹੀ ਹੈ। ਤੇ ਰੁੜਕੀ ਪਿੰਡ ਜਿਨ੍ਹਾਂ ਦੀ ਲਗਭਗ 2 ਕਨਾਲ ਜਗ੍ਹਾ ਜਾਂ ਵਿੱਘਾ ਦੇ ਨੇੜੇ ਜ਼ਮੀਨ ਹੋਊਗੀ, ਜਗ੍ਹਾ ਹੋਊਗੀ। ਪਹਿਲਾਂ ਇਹਨਾਂ ਦੇ ਘਰ ਤੇ ਕਬਜ਼ਾ ਹੁੰਦਾ ਹੈ, ਫਿਰ ਇਹਨਾਂ ਦੀ ਮਾਰ ਕੁੱਟ ਹੁੰਦੀ ਹੈ, ਫਿਰ ਇਹਨਾਂ ਦੇ ਦਰਖਤ ਵੱਢੇ ਜਾਂਦੇ ਹੈ। ਹੁਣ ਉਸ ਜਗ੍ਹਾ ਤੇ ਨਜਾਇਜ਼ ਕਬਜ਼ਾ ਹੋਣਾ ਜਾ ਰਿਹਾ, ਜਿਸ ਨੂੰ ਪੁਲਿਸ ਪ੍ਰਸ਼ਾਸਨ ਘੜੂੰਆਂ ਚੌਂਕੀ ਵਾਲੇ ਅੱਖਾਂ ਮੀਚ ਰਹੇ ਨੇ। ਐਸਡੀਐਮ ਖਰੜ ਨੇ ਗਏ, ਉੱਥੇ ਤੱਕ ਪਹੁੰਚ ਕੀਤੀ, ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਇਹਨਾਂ ਦੀ ਮਤਲਬ ਦੀ 751 ਕਰਦੀ ਇਹਦੇ ਭਰਾ ਦੀ, ਜਦ ਕਿ ਹੈ ਨਹੀਂ। ਤੇ ਇੱਥੇ ਤੱਕ ਕਿ ਮੈਂਟਲੀ ਜਿਹੜਾ ਹੈਗਾ, ਇਹ ਬੇਟੀ ਆ ਸਾਡੀ, ਇਹ 37 ਸਾਲ ਉਮਰ ਹੋ ਗਈ, ਅਨਮੈਰਿਡ ਹੈ, ਵਿਆਹ ਵੀ ਨਹੀਂ ਹੋਇਆ। 30 ਸਾਲ ਦਾ ਬੇਟਾ ਤੇ ਜਿਹੜਾ ਫਾਦਰ ਇਹਦਾ ਉਹ ਮੈਂਟਲੀ ਅਪਸੈਟ ਹੋ ਗਿਆ, ਆਪਣੇ ਬੇਟੇ ਕੋਲ ਝਾਰਖੰਡ ਚ ਰਹਿੰਦਾ। ਅਜਿਹੇ ਵਿਅਕਤੀ ਦੀ ਜਦ ਮਾਰਕੁੱਟ ਹੋਏ, ਦੁਰਦਸ਼ਾ ਹੋਏ, ਖਾਸ ਕਹਿਣਾ ਇਹ ਬੀਬੀ ਦਾ ਇਹ ਆ ਵੀ ਜਿਹੜੇ ਵਰਕਰ ਨੇ ਉਹ ਆਮ ਆਦਮੀ ਪਾਰਟੀ ਦੇ ਨੇ, ਜਿਹੜੇ ਸਾਡੇ ਨਾਲ ਮਾਰਕੁੱਟ ਕਰ ਰਹੇ ਨੇ, ਜਗ੍ਹਾ ਦੱਬ ਰਹੇ ਨੇ। ਤੇ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਪੰਜਾਬ ਨੂੰ, ਇਹ ਬੇਲਗਾਮ ਹੋਏ ਆਗੂਆਂ ਦੇ, ਬੇਲਗਾਮ ਹੋਈ ਪੁਲਿਸ ਦੇ, ਤੁਸੀਂ ਲਗਾਮ ਕਸੋ ਤਾਂ ਕਿ ਇਹ ਲੋਕਾਂ ਨੂੰ ਦਰ ਦਰ ਦੀਆਂ ਠੋਕਰਾਂ ਨਾ ਖਾਣੀਆਂ।
ਪਿਛਲੇ 1 ਸਾਲ ਤੋਂ ਦਰਖਾਸਤਾਂ ਦੇ ਦੇ ਕੇ ਬੀਬੀ ਅੱਕ ਚੁੱਕੀ। ਇੱਕ ਸਕੇ ਭਰਾ ਦੇ ਸਾਹਮਣੇ ਕਿਵੇਂ ਮਾਰਕੁੱਟ ਹੁੰਦੀ ਹੈ, ਕੱਪੜੇ ਪਾੜੇ ਜਾਂਦੇ ਆ, ਰੇਪ ਤੱਕ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਵੀਡੀਓ ਬਣਾਉਣ ਲੱਗੀ ਤਾਂ ਮੋਬਾਈਲ ਵੀ ਖੋਹ ਲੈਂਦੇ ਆ। ਲੁੱਟ ਖੋਹ ਦਾ, ਚੋਰੀ ਦਾ, ਕਬਜ਼ੇ ਦਾ ਤੇ ਦਰਖਤ ਵੱਢਣ ਦਾ ਸਭ ਤੋਂ ਬੜੀ ਜੁਰਮ ਹੈ ਵੀ ਦਰਖਤ ਵੱਢੇ ਉਹਨਾਂ ਨੇ, ਬਹੁਤ ਪੁਰਾਣੇ ਦਰਖਤ ਵੱਢੇ, ਇਹ ਵੀ ਇੱਕ ਬਹੁਤ ਵੱਡਾ ਜੁਰਮ ਹੈ। ਘੜੂਆਂ ਚੌਂਕੀ ਨੂੰ ਕਹਿ ਕੇ ਡੀਜੀਪੀ ਸਾਹਿਬ ਇਹਨਾਂ ਨੂੰ ਆਰਡਰ ਕਰੋ, ਜਿਹੜੇ ਬੇਲਗਾਮ ਪੁਲਿਸ ਫਿਰ ਰਹੀ ਹੈ, ਬੇਲਗਾਮ ਵਰਕਰ ਫਿਰ ਰਹੇ ਹੈ, ਇਹ ਨਾ ਹੋਏ ਤੁਹਾਡੀ ਆਉਣ ਵਾਲੀਆਂ ਵੋਟਾਂ 'ਚ ਤੁਹਾਡਾ ਬੇੜਾ ਡੁੱਬੇ। ਸਾਡਾ ਚੇਅਰਮੈਨ ਸਾਹਿਬ ਜਿਹੜਾ ਬੀਸੀ ਹੈ, ਇਹ ਪਰਿਵਾਰ ਬੀਸੀ ਚੋਂ ਹੈ। ਸਾਡਾ ਐਸਸੀ ਚੇਅਰਮੈਨ, ਜਿਹੜੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ, ਉਹ ਅਖਬਾਰਾਂ 'ਚ ਜੇ ਤੁਹਾਡੇ ਰਾਹੀਂ ਸੁਣਦੀ ਹੋਵੇ ਤਾਂ ਬੀਬੀ ਨੂੰ ਕਦੋਂ ਨੂੰ ਬੁਲਾ ਕੇ ਇਹਦੀ ਜਿਹੜੀ ਦੁੱਖ ਤਕਲੀਫ ਪੁੱਛਣੀ ਚਾਹੀਦੀ ਹੈ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹ ਕੋਈ ਪਹਿਲਾ ਕੇਸ ਨਹੀਂ ਹੈ ਵੀ ਘੜੂਆਂ ਚੌਂਕੀ ਦਾ, ਹੋਰ ਵੀ ਸਾਰੇ ਕੇਸ ਜਿਹੜੇ ਹੈ। ਬਹੁਤ ਵੱਡੀ ਇੱਕ NRI ਪਰਸੋਂ ਲੁਧਿਆਣਾ ਪੀੜਤ ਪੁਲਿਸ ਤੋਂ ਆਈ ਸੀ। ਐਸੇ ਤਰ੍ਹਾਂ ਹਰ ਰੋਜ਼ ਕੋਈ ਨਾ ਕੋਈ ਮਸਲਾ ਆਉਂਦਾ ਹੈ। ਸਾਡੇ ਕੋਲ ਇੱਕ ਬਹੁਤ ਵੱਡੀ ਲਿਸਟ ਬਣ ਚੁੱਕੀ ਹੈ, ਜਿਹੜੇ ਸਾਰੇ ਇੱਕ ਦਿਨ ਸਰਕਾਰ ਦਾ 3.5 ਸਾਲ ਦਾ ਹਿਸਾਬ ਕਿਤਾਬ ਤੁਹਾਡੇ ਸਾਹਮਣੇ ਕਰਾਂਗੇ, ਜੋ ਕਿ ਘਰ ਵਾਅਦੇ ਤੇ ਦਾਅਵੇ ਕਰਦੀ ਹੈ, ਸੁੱਖ ਸਹੂਲਤਾਂ ਘਰੇ ਦੇਣੀਆਂ, ਔਰਤਾਂ ਨੂੰ, ਇਸਤਰੀਆਂ ਨੂੰ ਵੱਧ ਮਾਣ ਸਤਿਕਾਰ ਦੇਣਾ। ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਬੇਟੀ ਬਚਾਓ ਬੇਟੀ ਪੜਾਓ। ਕੀ ਇਸ ਕਰਕੇ ਬੇਟੀ ਪੜ੍ਹਾਈਏ, ਇਸ ਕਰਕੇ ਬਚਾਈਏ ਬਈ ਇਹ ਜਲੀਲ ਹੋਣ, ਬੇਪੱਤ ਹੋਣ ਆਪਣੇ ਪਰਿਵਾਰ ਦੇ ਅੱਗੇ? ਮੈਂ ਤੁਹਾਡੇ ਰਾਹੀਂ ਇਹ ਬੇਨਤੀ ਡੀਜੀਪੀ ਪੰਜਾਬ ਨੂੰ ਤੇ ਮੁੱਖ ਮੰਤਰੀ ਨੂੰ ਕਰਨਾ ਚਾਹੁੰਦਾ, ਤੁਰੰਤ ਉਹ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ। ਘੜੂਆਂ ਥਾਣੇ ਨੂੰ ਹਦਾਇਤਾਂ ਕਰੋ, ਐਸਐਸਪੀ ਮੋਹਾਲੀ ਨੂੰ ਹਦਾਇਤਾਂ ਕਰੋ। ਜੇਕਰ ਕੋਈ ਬੀਬੀ ਦੀ ਸੁਣਾਈ ਨਾ ਹੋਈ, ਅਸੀਂ ਕੋਰਟ ਦਾ ਦਰਵਾਜ਼ਾ ਖੜਕਾਉਣ ਤੋਂ ਵੀ ਗੁਰੇਜ਼ ਨਹੀਂ ਕਰਾਂਗੇ ਤੇ ਇੱਥੇ ਜਿਹੜਾ ਹੈ ਪਿੱਟ ਸਿਆਪਾ ਵੀ ਸਰਕਾਰ ਦਾ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਡਮ, ਕੀ ਤੁਹਾਡੇ ਨਾਲ ਹੋਇਆ ਹੈਗਾ, ਉਹਦੀ ਪੂਰੀ ਜਾਣਕਾਰੀ ਸਾਂਝੀ ਕਰੋ।
ਸਰ, ਮੈਂ ਬਲਵਿੰਦਰ ਕੌਰ, ਪੁੱਤਰੀ ਕਾਕਾ ਸਿੰਘ, ਰੁੜਕੀ ਪੁਖਤੇ ਦੀ ਰਹਿਣ ਵਾਲੀ ਹਾਂ। ਸਰ, ਕਾਫੀ ਦਿਨਾਂ ਤੋਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਪਿੰਡ ਵਾਲਿਆਂ, ਪਿੰਡ ਵਿੱਚ ਕੋਈ ਇਹੋ ਜਿਹੇ ਦਬੰਗ ਹੈਗੇ ਆ ਜਿਹੜੇ ਸਾਨੂੰ ਪਰੇਸ਼ਾਨ ਕਰ ਰਹੇ ਆ। ਪਹਿਲਾਂ ਸਾਡੇ ਘਰ 'ਤੇ ਕਬਜ਼ਾ, ਫਿਰ ਸਾਡੀ ਜਗ੍ਹਾ 'ਤੇ ਕਬਜ਼ਾ, ਹੁਣ ਖੇਤ ਵਿੱਚ ਲਾਏ ਦਰਖਤਾਂ ਦੇ ਚੋਰੀ ਵੇਚੇ ਜਾਣੇ ਵੱਢ ਕੇ, ਫਿਰ ਦਰਖਤ ਵਿੱਚ ਕੈਮੀਕਲ ਪਾਇਆ ਜਾਣਾ, ਫਿਰ ਮੇਰੇ ਨਾਲ ਇੰਨਾ ਕੁੱਟਮਾਰ ਕਰਕੇ ਮੇਰੀ ਰੇਪ ਦੀ ਕੋਸ਼ਿਸ਼ ਕਰਨੀ, ਮੇਰੇ ਨਾਲ ਲੁੱਟ ਖੋਹ ਕੀਤੀ ਗਈ ਹੈ। ਮੈਨੂੰ ਸਰਪੰਚ ਦੇ ਘਰ ਤੱਕ, ਖੇਤ ਤੋਂ ਸਰਪੰਚ ਦੇ ਘਰ ਤੱਕ ਘੜੀਸ ਕੇ ਬੰਧਕ ਬਣਾਇਆ ਜਾਂਦਾ, ਪਰ ਮੇਰੀ ਕਿਤੇ ਕੋਈ ਸੁਣਵਾਈ ਨਹੀਂ ਹੈ।
ਅੱਛਾ ਜੀ, ਤੇ ਹੁਣ ਕੀ ਮੇਨ ਕੀ ਹੋਇਆ, ਸਾਰੀ ਗੱਲ ਖੋਲ੍ਹ ਕੇ ਦੱਸੋ।
ਸਰ, 30 ਮਾਰਚ ਨੂੰ ਮੈਂ ਤੇ ਮੇਰਾ ਭਰਾ ਦਰਖਤ ਲਾ ਕੇ ਆਪਣੇ ਘਰ ਨੂੰ ਆ ਗਏ ਸੀ 2 ਤੇ 3 ਦੇ ਵਿੱਚ। ਫਿਰ ਉਸ ਤੋਂ ਬਾਅਦ ਨਾ ਮੇਰਾ ਭਰਾ ਆਪਣੇ ਘਰ ਆ ਗਿਆ। ਅਸੀਂ ਕਿਤੇ ਪ੍ਰੋਗਰਾਮ ਤੇ ਔਰ ਸੋਹਾਣਾ ਸਾਹਿਬ ਗੁਰਦੁਆਰੇ ਆਉਣਾ ਸੀਗਾ। ਮੇਰਾ ਭਰਾ ਘਰ 'ਚ ਰਹਿ ਗਿਆ। ਮੈਂ ਆਪਣੇ ਡੋਗੀ ਨੂੰ ਲੈ ਕੇ ਖੇਤ ਵੱਲ ਚਲੀ ਗਈ ਚਾਬੀ ਲੱਭਣ। ਸਾਡੀ ਚਾਬੀ ਖੇਤ ਵਿੱਚ ਜਾਂ ਰਾਹ 'ਚ ਗਿਰ ਗਈ ਸੀ। ਉਹ ਲੱਭਦੀ ਲੱਭਦੀ ਮੈਂ ਆਪਣੇ ਖੇਤ ਤੱਕ ਪੁੱਜੀ ਹਾਂ। ਜਸਵਿੰਦਰ ਸਿੰਘ, ਕੁਲਵੀਰ ਸਿੰਘ, ਚੀਨੂ ਪਹਿਲੇ ਤੋਂ ਖੇਤ ਵਿੱਚ ਮੌਜੂਦ ਸੀ।
ਮੇਰੇ ਜਿਵੇਂ ਖੇਤ ਵੱਲ ਵੜਨ ਸਾਰੀ ਇਹਨਾਂ ਨੇ ਮੈਨੂੰ ਫੜ ਲਿਆ, ਘੜੀਸ ਕੇ ਮੋਟਰ ਵੱਲ ਨੂੰ ਲਿਜਾਣ ਲੱਗੇ। ਮੇਰੇ ਕੱਪੜੇ ਤੱਕ ਇਹਨਾਂ ਨੇ ਉਤਾਰਨੇ ਚਾਹੇ। ਮੈਂ ਉੱਥੋਂ ਆਪਣੇ ਆਪ ਨੂੰ ਬਚਾ ਕੇ ਛੁੱਟ ਕੇ ਭੱਜਣ ਲੱਗੀ ਖੇਤ ਦੇ ਪਿੱਛੇ ਵੱਲ, ਤਜਿੰਦਰ ਸਿੰਘ ਦੇ ਖੇਤਾਂ ਵੱਲ ਨੂੰ। ਪਰ ਦੋਸ਼ੀਆਂ ਨੇ ਮੈਨੂੰ ਫੇਰ ਆਪਣੇ ਖੇਤ ਵਿੱਚ ਪਹੁੰਚਦੇ, ਮੈਂ ਵੀਡੀਓ ਬਣਾਉਣ ਲੱਗੀ, ਮੇਰਾ ਇਹਨਾਂ ਨੇ ਫੇਰ ਫੜ ਕੇ ਮੇਰਾ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਆਪਣੇ ਆਪ ਨੂੰ ਸੋਚ ਰਹੀ ਸੀ ਵੀ ਮੇਰਾ ਮੋਬਾਈਲ ਨਾ ਆਹ ਦੋਸ਼ੀ ਵੀ ਖੋਹ ਸਕਣ, ਪਰ ਦੋਸ਼ੀਆਂ ਨੇ ਮੇਰਾ ਮੋਬਾਈਲ, ਮੇਰੀ ਚੈਨੀ, ਮੇਰੀ ਅੰਗੂਠੀ ਖੋਹ ਲਈ। ਇਹਨਾਂ ਨੇ ਮੇਰੇ ਨਾਲ ਇੰਨਾ ਕੁੱਟਮਾਰ ਕੀਤਾ, ਬਹੁਤ ਜ਼ਿਆਦਾ। ਸਰ, ਫਿਰ ਇਹਨਾਂ ਦੇ ਜਿਹੜਾ ਚੀਨੂ ਦੋਸ਼ੀ ਸੀ, ਉਹ ਉੱਥੇ ਤੋਂ ਬਾਈਕ ਚੱਕ ਕੇ ਪਿੰਡ ਵੱਲ ਨੂੰ ਭੱਜ ਗਿਆ। ਮੈਨੂੰ ਇਹਨਾਂ ਦੀ ਮਨਸਾ ਦਾ ਪਤਾ ਨਾ ਲੱਗਿਆ। ਦੋ ਦੋਸ਼ੀ ਉੱਥੇ ਸੀ ਜਿਹੜੇ, ਉਹ ਮੈਨੂੰ ਖਿੱਚ ਧੂਹ ਕਰ ਰਹੇ ਸੀ। ਜਦ ਨੂੰ ਜਿਹੜਾ ਪਿੰਡ ਵੱਲ ਭੱਜਿਆ ਦੋਸ਼ੀ, ਉਹ ਗੁਰਦੀਪ ਸਿੰਘ ਭੰਪੂ, ਦੋ ਬਾਈਕ ਤੇ ਹੋਰ ਆ ਗਏ, ਦੋ ਦੋ ਲੇਡੀ ਨੂੰ ਲੈ ਕੇ ਆ ਗਏ। ਉੱਥੇ ਆ ਕੇ ਛੇ ਜਿਹੜੇ ਜੈਂਟਸ ਸੀ, ਉਹਨਾਂ ਨੇ ਮੈਨੂੰ ਤਜਿੰਦਰ ਸਿੰਘ ਦੇ ਖੇਤਾਂ 'ਚ ਸਾਰਿਆਂ ਨੇ ਫੜ ਲਿਆ। ਫੜ ਕੇ ਮੇਰੇ ਗਰਦਨ ਤੇ ਵਾਰ ਕੀਤੇ, ਮੇਰੇ ਸਿਰ ਤੇ ਵਾਰ ਕੀਤੇ, ਮੇਰੀ ਬਾਹਾਂ ਮਰੋੜੀਆਂ। ਮੈਂ ਬੇਹੋਸ਼ੀ ਦੀ ਹਾਲਤ ਵਿੱਚ ਸੀਗੀ। ਇਹਨਾਂ ਨੇ ਮੈਨੂੰ ਉੱਥੇ ਮੇਰੀ ਦੁਪੱਟੇ ਨਾਲ ਬੰਨ੍ਹ ਲਿਆ ਗਿਆ। ਮਤਲਬ ਮੇਰੇ ਤੇ ਇੰਨਾ ਜ਼ੁਲਮ ਇਹਨਾਂ ਨੇ ਕੀਤਾ, ਮੇਰੇ ਕੱਪੜੇ ਉਤਾਰਨੇ ਦੀ ਪੂਰੀ ਕੋਸ਼ਿਸ਼ ਇਹਨਾਂ ਨੇ ਕੀਤੀ, ਪਰ ਮੈਂ ਆਪਣੇ ਫੇਰ ਵੀ ਕੱਪੜੇ ਆਪਣੇ ਉਤਰਨ ਨਹੀਂ ਦਿੱਤੇ। ਇਹਨਾਂ ਨੇ ਫੇਰ ਮੈਨੂੰ ਜਦੋਂ ਮੇਰੇ ਪਰ ਸਾਰਾ ਜ਼ੁਲਮ ਕਰ ਲਿਆ, ਮੇਰੇ ਹੱਥ ਵੀ ਬੰਨ੍ਹ ਲਏ। ਗੁਰਦੀਪ ਸਿੰਘ ਨੇ ਮੇਰੇ ਪਿੱਛੇ ਨੂੰ ਹੱਥ ਮਰੋੜੇ ਆ ਵੀ ਮੈਨੂੰ ਜਾਨੋਂ ਮਾਰਨ ਦੀ ਇਹਨਾਂ ਨੇ ਕੋਈ ਕੋਸ਼ਿਸ਼ ਨਹੀਂ ਛੱਡੀ ਹੈ। ਫਿਰ ਮੈਂ ਉੱਥੋਂ ਆਪਣੇ ਹੱਥ, ਜਦੋਂ ਮੈਨੂੰ ਮਾੜੀ ਜਿਹੀ ਹੋਸ਼ ਆਇਆ, ਮੈਂ ਆਪਣੇ ਹੱਥ ਦੁਪੱਟੇ ਚੋਂ ਕੱਢ ਕੇ ਮੈਂ ਭੱਜਣ ਦੀ ਕੋਸ਼ਿਸ਼ ਕੀਤੀ, ਜਦ ਤੱਕ ਦੋਸ਼ੀਆਂ ਨੇ ਮੈਨੂੰ ਆਪਣੀ ਲੇਡੀਜ਼ ਦੇ ਹਵਾਲੇ ਕਰਤਾ। ਉੱਥੇ ਤੋਂ ਮੈਨੂੰ ਘੜੀਸ ਕੇ ਸਰਪੰਚ ਦੇ ਘਰ ਲਿਆ ਕੇ ਬੰਧਕ ਬਣਾਇਆ ਗਿਆ। ਮੇਰੇ ਨਾਲ ਜਿੰਨਾ ਜ਼ੁਲਮ ਇਹਨਾਂ ਨੇ ਕੀਤਾ, ਗੁਰਦੀਪ ਸਿੰਘ ਨੇ, ਜਸਵੀਰ ਸਿੰਘ ਨੇ ਤੇ ਬਲਵੀਰ ਸਿੰਘ ਨੇ ਮੇਰੀ ਪੂਰੀ ਵੀਡੀਓ ਬਣਾਈ ਆ। ਸਰਪੰਚ ਦੇ ਘਰ ਤੱਕ, ਸਰਪੰਚ ਦੇ ਅੰਦਰ ਲਿਜਾ ਕੇ ਘਰ 'ਚ ਬੰਦੀ ਬਣਾ ਕੇ ਰੱਖਿਆ, ਉੱਥੇ ਬੰਧਕ ਬਣਾ ਕੇ। ਉੱਥੇ ਵੀ ਮੇਰੀ ਕੁੱਟਮਾਰ ਕੀਤੀ ਗਈ ਹੈ ਸਰਪੰਚ ਦੇ ਘਰ। ਪਰ ਸਰਪੰਚ ਸਾਹਿਬ ਦੀ ਮੈਂ ਮਿੰਨਤਾਂ ਕਰ ਲਈਆਂ, ਉਹਨਾਂ ਦੀ ਘਰ ਵਾਲੀ ਦੀ ਮਿੰਨਤਾਂ ਕੀਤੀਆਂ, ਉਹਦੀ ਮਾਤਾ ਜੀ ਦੀ ਮਿੰਨਤਾਂ ਕੀਤੀਆਂ, ਮੈਨੂੰ ਕਿਸੇ ਨੇ ਨਹੀਂ ਛਡਾਇਆ ਉੱਥੇ। ਉੱਥੇ ਉਹਨਾਂ ਨੇ ਬੰਧਕ ਬਣਾ ਕੇ ਰੱਖਿਆ। ਫਿਰ ਦੋਸ਼ੀਆਂ ਨੂੰ ਕਿਹਾ ਵੀ ਤੁਸੀਂ ਇਹਦੇ ਫਾਦਰ ਸਾਹਿਬ ਦੇ ਖਿਲਾਫ, ਮੇਰੇ ਬ੍ਰਦਰ ਦੇ ਖਿਲਾਫ, ਮੇਰੇ ਖਿਲਾਫ, ਵੀ ਇਹਨਾਂ ਦੇ ਖਿਲਾਫ ਝੂਠੀ ਦਰਖਾਸਤ ਥਾਣੇ 'ਚ ਦੇ ਕੇ ਆਏ ਆ।
ਠੀਕ ਹੈ ਜੀ। ਇਹਦੇ ਬਾਰੇ ਤੁਸੀਂ ਕੋਈ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਜਾਂ ਮਹਿਲਾ ਕਮਿਸ਼ਨ ਨੂੰ ਜਾਂ ਪੁਲਿਸ ਤੱਕ ਪਹੁੰਚ ਕੀਤੀ?
ਹਾਂ ਜੀ, ਮੈਂ ਜਦੋਂ ਜੀ ਸਰਪੰਚ ਦੇ ਘਰ ਬੰਧਕ ਬਣਾਇਆ, 2 ਘੰਟੇ ਮੈਨੂੰ ਬੰਧਕ ਬਣਾ ਕੇ ਰੱਖਿਆ। ਉਹਦੇ ਬਾਅਦ ਮੇਰਾ ਬ੍ਰਦਰ ਹਸਪਤਾਲ ਲੈ ਕੇ ਗਿਆ। ਮੈਂ 9 ਦਿਨ ਹਸਪਤਾਲ 'ਚ ਰਹੀ ਹਾਂ। ਜਦ ਮੈਂ ਉੱਥੋਂ ਡਿਸਚਾਰਜ ਹੋਈ ਹਾਂ, ਮੈਂ ਮਹਿਲਾ ਕਮਿਸ਼ਨ ਕਮਿਸ਼ਨ ਸਾਹਿਬਾਂ ਨੂੰ ਮਿਲ ਕੇ ਆਈ ਹਾਂ, ਮੈਂ ਫਿਰ ਡੀਸੀ ਮੈਡਮ ਨੂੰ ਮਿਲ ਕੇ ਆਈ ਹਾਂ। ਮੈਂ ਕੋਈ ਅਫਸਰ ਨਹੀਂ ਛੱਡਿਆ ਜੀ। ਮੈਂ ਮੁੱਖ ਮੰਤਰੀ ਸਾਹਿਬ ਦੇ ਆਫਿਸ ਵਿੱਚ ਵੀ ਗਈ ਹਾਂ। ਉਹ ਕਹਿੰਦੇ ਕੋਈ ਨਾ, ਤੁਹਾਡੀ ਸਾਹਿਬ ਨਾਲ ਮੀਟਿੰਗ ਕਰਾਵਾਂਗੇ ਵੀ ਤੁਹਾਨੂੰ ਬੁਲਾਵਾਂਗੇ, ਪਰ ਅਜੇ ਤੱਕ ਮੈਨੂੰ ਕੋਈ ਕਾਲ ਨਹੀਂ ਆਈ। ਮੈਂ ਸਾਰੇ ਮਹਿਕਮੇ 'ਚ ਦੇ ਚੁੱਕੀ ਹਾਂ ਦਰਖਾਸਤਾਂ, ਪਰ ਮੇਰੀ ਕੋਈ ਵੀ ਸੁਣਵਾਈ ਨਹੀਂ। ਥਾਣੇ ਵਾਲਿਆਂ ਨੇ ਉੱਥੇ 751 ਕਰੀ, ਉਹਦੀ ਵੀ ਕਾਪੀ ਮੈਨੂੰ ਹਜੇ ਤੱਕ ਮਿਲੀ ਨਹੀਂ ਸੀ। ਮੈਨੂੰ ਪਰਸੋਂ ਉਹਦੀ ਕਾਪੀ ਮੈਂ ਐਸਡੀਐਮ ਸਾਹਿਬ ਦੇ ਆਫਿਸ ਤੋਂ ਲੈ ਕੇ ਆਈ, ਤਾਂ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੇ ਜਿਹੜੇ ਮੇਰੇ ਨਾਲ ਹੋਇਆ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ, ਇਹਨਾਂ ਨੇ ਲੜਾਈ ਝਗੜੇ 'ਚ ਤਬਦੀਲ ਕਰਤਾ ਕੇਸ ਥਾਣੇ ਵਾਲਿਆਂ ਨੇ।
ਠੀਕ। ਕੁਮਰਾ ਸਾਹਿਬ, ਇਹ ਜਿਹੜਾ ਇਹਨਾਂ ਤੇ ਮਹਿਲਾ ਤੇ ਇੰਨਾ ਅਤਿਆਚਾਰ ਹੋਇਆ, ਇਹਦੇ ਬਾਰੇ ਹੁਣ ਪ੍ਰਸ਼ਾਸਨ ਨੇ ਤਾਂ ਕੋਈ ਸੁਣਵਾਈ ਨਹੀਂ ਕੀਤੀ, ਪੰਚਾਇਤ ਵੀ ਉਹਨਾਂ ਦੇ ਨਾਲ ਰਲੀ ਹੋਈ ਹੈ, ਤੇ ਹੁਣ ਤੁਸੀਂ ਕੀ ਕਹੋਗੇ?
ਜਿਸ ਸਰਪੰਚ ਦੇ ਘਰੇ ਬੈਠ ਕੇ ਲੜਾਈ ਹੁੰਦੀ ਹੈ, ਸਬੂਤ ਦੇਖ ਕੇ ਮੈਂ ਜਿਹੜੀ ਹੈ ਇਨਵੈਸਟੀਗੇਸ਼ਨ ਅਫਸਰ ਨੂੰ ਕਰਦਾ, ਪਹਿਲਾਂ ਤਾਂ ਸਰਪੰਚ ਸਸਪੈਂਡ ਹੋਣ ਦੇ ਲੈ ਕੇ, ਜਿਹਦੇ ਘਰੇ ਜਿਹਦਾ ਮੁਖੀਆ ਪਿੰਡ ਤੋਂ ਮੁਖੀਆ ਹੁੰਦਾ, ਜਿਹਤੋਂ ਲੋਕ ਇਨਸਾਫ ਮੰਗਦੇ ਨੇ, ਉਹਦੇ ਘਰੇ ਲੇਡੀ ਨਾਲ ਮਾਰਕੁੱਟ ਹੁੰਦੀ ਹੈ, ਸਰਪੰਚ ਦੇ ਖਿਲਾਫ ਕਾਰਵਾਈ ਬਣਦੀ ਹੈ, ਦੋਸ਼ੀਆਂ ਦੇ ਖਿਲਾਫ ਕਾਰਵਾਈ ਬਣਦੀ ਹੈ। ਜੇਕਰ ਇਹ ਦੋਸ਼ੀਆਂ ਦੇ ਖਿਲਾਫ ਨਾ ਕਾਰਵਾਈ ਹੋਈ ਤਾਂ ਜਿਹੜਾ ਅੱਗੇ ਅਸੀਂ ਵੱਡਾ ਸੰਘਰਸ਼ ਵਿੱਢਾਂਗੇ। ਤੇ ਹੋਰ ਵੀ ਇੱਕ ਇੱਕ ਕਰਕੇ ਜਿਹੜੀ ਮਹਿਲਾ ਨਾਲ ਧੱਕਾ ਹੋਇਆ, ਉਹ ਇੱਕ ਇੱਕ ਕਰਕੇ ਬਹੁਤ ਸਾਰੀ ਕੇਸਾਂ ਦੀ ਲਿਸਟ ਲੰਬੀ ਹੋ ਗਈ ਹੈ। ਇਹ ਸਾਰਾ ਜਿਹੜਾ ਇੱਕ ਦਿਨ ਮੀਡੀਆ ਰਾਹੀਂ ਅਸੀਂ ਸਾਰਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਦਿਖਾਵਾਂਗੇ ਵੀ ਤੁਹਾਡੀ ਹਕੀਕਤ ਕੀ ਹੈ ਤੇ ਵਾਅਦੇ ਕੀ ਹੈ। ਤੁਹਾਡੇ ਰਾਹੀਂ ਅਸੀਂ ਐਸਸੀ ਬੀਸੀ ਸਮਾਜ ਦੇ ਲੋਕਾਂ ਨੂੰ, ਲੁਧਿਆਣੇ ਦੇ ਨੂੰ ਬੇਨਤੀ ਕਰਨੇ ਚਾਹੁੰਦੇ ਹਾਂ ਵੀ ਇੱਥੇ 2 ਸਾਲ ਤੋਂ ਸਾਡੀ ਐਸਸੀ ਨਾ ਤਾਂ ਸਮਾਜ ਦੀ ਮੁੱਖ ਮੰਤਰੀ ਨੇ, ਨਾ ਹੀ ਕਿਸੇ ਐਮਐਲਏ ਨੇ, ਨਾ ਮੰਤਰੀ ਨੇ ਸੁਣੀ ਨਹੀਂ। ਇਹ ਜਿਹੜੀ ਜ਼ਿਮਨੀ ਚੋਣ ਹੈ 19 ਤਰੀਕ ਨੂੰ ਹੋਣ ਜਾ ਰਹੀ ਹੈ, ਸਾਰਾ ਤੇ ਐਸਸੀ ਤੇ ਬੀਸੀ ਸਮਾਜ ਇਹਨਾਂ ਦੇ ਖਿਲਾਫ ਭੁਗਤਿਆ ਜਾਵੇ ਤਾਂ ਕਿ ਫਿਰ ਬਾਅਦ ਚ ਵੀ ਇਹਨਾਂ ਨੇ ਇਹੀ ਕੁਝ ਕਰਨਾ ਜੋ ਸਾਡੇ 3 ਸਾਲ ਤੋਂ ਕਰ ਰਹੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਜੀ ਅੱਜ ਇਹ ਮੈਂ
ਮੈਂ ਆਗੂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ, ਇਹ ਮੋਰਚਾ ਜਿਹੜਾ ਮੈਂ ਅੱਗੇ ਵੀ ਕਹਿ ਚੁੱਕਿਆ ਕਿ ਇਹ ਨਿਧਰਿਆਂ ਦੀ ਧਾਰਾ ਤੇ ਬੇਆਸਰਿਆਂ ਦਾ ਆਸਰਾ, ਜਿਹਦੀ ਕੋਈ ਨਹੀਂ ਪੁੱਛ ਪੜਤੀਤ ਹੁੰਦੀ, ਜਿਹਨੂੰ ਕੋਈ ਨਹੀਂ ਪੁੱਛਦਾ, ਜਿਹੜਾ ਦਰ ਦਰ ਦੇ ਧੱਕੇ ਖਾਂਦਾ, ਅਖੀਰ ਵਿੱਚ ਉਹ ਇੱਥੇ ਆਉਂਦਾ। ਔਰ ਇਹ ਮੋਰਚਾ ਜਿਹੜਾ ਇਹ ਬੇਇਨਸਾਫ ਲੋਕਾਂ ਦੇ ਨਾਲ ਧਿਰ ਬਣ ਕੇ ਲੜਦਾ ਔਰ ਲੋਕਾਂ ਨੂੰ ਇਨਸਾਫ ਮਿਲਦਾ। ਜੋ ਕੁਝ ਇਸ ਬੀਬੀ ਨਾਲ ਵਾਪਰਿਆ ਉਹਦੀ ਛਾਣਬੀਣ ਕੀਤੀ ਜਾਵੇ, ਕਿਉਂਕਿ ਹਰ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਨੇ, ਉਹ ਫੁਟੇਜ ਰਾਹੀਂ ਦੇਖਿਆ ਜਾਵੇ ਕਿ ਕਿਹਦਾ ਕਸੂਰ ਹੈ, ਕਿਹੜਾ ਦੋਸ਼ੀ ਹੈ। ਜਿਹੜਾ ਦੋਸ਼ੀ ਹੈ ਉਹਨੂੰ ਫੜ ਕੇ ਸੀਖਾਂ ਦੇ ਅੰਦਰ ਬੰਦ ਕੀਤਾ ਜਾਵੇ ਔਰ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਹੁਣ ਹਾਲਾਤ ਇਹ ਨੇ ਕਿ ਜ਼ਮੀਨਾਂ ਮਹਿੰਗੀਆਂ ਹੋਣ ਕਰਕੇ ਇਹੋ ਜਿਹੇ ਝਗੜੇ ਬਹੁਤ ਜ਼ਿਆਦਾ ਵੱਧ ਗਏ ਨੇ। ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ, ਬੇਲਗਾਮ ਹੋ ਚੁੱਕੀ ਪੁਲਿਸ ਔਰ ਬੇਲਗਾਮ ਹੋ ਚੁੱਕੇ ਇਹਨਾਂ ਦੇ ਆਗੂ, ਇਹਨਾਂ ਨੂੰ ਸਰਕਾਰ ਨੱਥ ਪਾਵੇ ਔਰ ਬੀਬੀ ਨੂੰ ਇਨਸਾਫ ਦੇਵੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।